ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ। ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਜੀ ਚੌਦਾਂ ਜੁਲਾਈ ਦੋ ਹਜ਼ਾਰ ਚੌਵੀ ਰਾਤ ਦੇ ਮੌਸਮ ਦੇ ਪੰਜਾਬ ਦੇ ਵਿੱਚ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਸੰਖੇਪ ਵਿੱਚ ਦੇਣ ਦੀ ਕੋਸ਼ਿਸ਼ ਕਰਾਂਗੇ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਕੇ ਜਾਇਓ। ਤਾਜ਼ਾ ਸੈਟਲਾਈਟ ਇਮੇਜ ਤੁਹਾਡੇ ਸਾਹਮਣੇ, ਜਿਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕੋਈ ਵੱਡੀਆਂ ਕਾਰਵਾਈਆਂ ਫਿਲਹਾਲ ਨਹੀਂ ਦਿਖਾਈ ਦੇ ਰਹੀਆਂ ਪੰਜਾਬ, ਹਰਿਆਣਾ ਤੇ ਉੱਤਰੀ ਯੂਪੀ ਦੇ ਵਿੱਚ। ਅਗਰ ਉਸ ਤੋਂ ਇਲਾਵਾ ਤੁਹਾਨੂੰ ਅਗਰ ਦਿਖਾਇਆ ਜਾਵੇ ਤਾਂ ਹਲਕਾ ਫੁਲਕਾ ਸਿਸਟਮ ਜਿਹੜਾ ਹੁਣ ਉਹ ਮੱਧ ਭਾਰਤ ਤੇ ਪੂਰਬੀ ਭਾਰਤ ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ। ਫਿਲਹਾਲ ਅਗਰ ਗੱਲ ਕਰੀਏ ਆਪਾਂ ਤਾਂ ਅੱਜ ਰਾਤ ਦੀ ਪੰਜਾਬ ਦੇ ਵਿੱਚ ਕਿਸੇ ਤਰੀਕੇ ਦੀ ਵੀ ਮੌਸਮੀ ਕਾਰਵਾਈ ਹੋਣ ਦੀ ਉਮੀਦ ਦਿਖਾਈ ਨਹੀਂ ਦੇ ਰਹੀ। ਅਗਰ ਗੱਲ ਕਰ ਲਈਏ ਮੀਂਹ ਦੇ ਪੱਖ ਤੋਂ ਤਾਂ ਕੋਈ ਵੱਡੀ ਕਾਰਵਾਈ ਅੱਜ, ਕੱਲ੍ਹ ਜਾਂ ਪਰਸੋਂ ਵਿੱਚ ਦਿਖਾਈ ਨਹੀਂ ਦੇ ਰਹੀ। ਰਾਤ ਦੇ ਵੇਲੇ ਕਿਸੇ ਤਰੀਕੇ ਦੀ ਵੀ ਹੁਣ ਜਿਹੜੀ ਆਪਾਂ ਗੱਲ ਕਰੀਏ ਮੌਸਮ ਦੇ ਵਿੱਚ ਤਬਦੀਲੀ, ਹਨੇਰੀ ਦੀ, ਬੱਦਲੀਵਾਈ ਦੀ ਜਾਂ ਕਿਸੇ ਹੋਰ ਤਰੀਕੇ ਦੀ, ਨਾ ਮਾਤਰ ਦੇ ਬਰਾਬਰ ਹੈ। ਤਾਪਮਾਨ ਵਧੇ ਹੋਏ ਦਿਖਾਈ ਦੇ ਰਹੇ ਨੇ ਜੀ। ਲਗਾਤਾਰ ਦੋ ਦਿਨ ਤੋਂ ਕੜਾਕੇ ਦੀ ਧੁੱਪ ਪੈ ਰਹੀ ਹੈ, ਜਿਸ ਦੇ ਕਾਰਨ ਦਿਨ ਦੇ ਤਾਪਮਾਨ ਵੀ ਪਠਾਨਕੋਟ ਦੇ ਵਿੱਚ ਅਠੱਤੀ ਤੋਂ ਲੈ ਕੇ ਉਨਤਾਲੀ ਡਿਗਰੀ ਦੇ ਵਿੱਚ ਦੇਖੇ ਗਏ ਨੇ, ਜਿਨ੍ਹਾਂ ਦੇ ਕਰਕੇ ਅੱਜ ਰਾਤ ਨੂੰ ਵੀ ਜਿਹੜੇ ਤਾਪਮਾਨ ਨੇ ਉਹ ਪੰਜਾਬ ਦੇ ਉੱਤਰੀ ਹਿੱਸੇ ਦੇ ਵਿੱਚ ਜ਼ਿਆਦਾ ਵਧੇ ਹੋਏ ਦਿਖਾਈ ਦੇ ਰਹੇ ਨੇ ਅਤੇ ਮੱਧ ਪੰਜਾਬ ਤੇ ਗੱਲ ਕਰੀਏ ਦੱਖਣੀ ਪੰਜਾਬ ਅਤੇ ਹਿਮਾਚਲ ਨਾਲ ਲੱਗਦੀ ਬੈਲਟ ਨੂੰ, ਉਹਦੇ ਵਿੱਚ ਇੱਕ ਦੋ ਡਿਗਰੀ ਤਾਪਮਾਨ ਘੱਟ ਨੋਰਮਲ ਦੇ ਨਾਲੋਂ ਘੱਟ ਦਿਖਾਈ ਦੇ ਰਿਹਾ ਹੈ ਜੀ। ਪਰ ਹੁਮਸ ਵਰਗਾ ਮਾਹੌਲ ਪੂਰੇ ਪੰਜਾਬ ਦੇ ਵਿੱਚ ਬਣਿਆ ਰਹੇਗਾ। ਗਰਮੀ ਤੋਂ ਕਿਸੇ ਤਰੀਕੇ ਦਾ ਛੁਟਕਾਰਾ ਅੱਜ ਰਾਤ ਮਿਲਦਾ ਦਿਖਾਈ ਨਹੀਂ ਦੇ ਰਿਹਾ। ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਜਿਹੜੇ ਨੇ ਉਹਨਾਂ ਮੁਤਾਬਕ ਜਿਹੜਾ ਆਹ ਸਿਸਟਮ ਬਣਿਆ ਹੋਇਆ ਜੀ, ਇਹ ਦੋ ਦਿਨਾਂ ਤੱਕ ਪੰਜਾਬ ਵੱਲ ਕੂਚ ਕਰਦਾ ਦਿਖਾਈ ਦੇ ਰਿਹਾ ਹੈ ਤੇ ਆਉਂਦੇ ਦਿਨਾਂ ਵਿੱਚ ਪੰਜਾਬ ਦੇ ਵਿੱਚ ਮੌਨਸੂਨ ਦੀ ਐਕਟੀਵਿਟੀ ਹੁੰਦੀ ਦਿਖਾਈ ਦੇ ਰਹੀ ਹੈ। ਪਰ ਅਗਰ ਗੱਲ ਕਰੀਏ ਗਿਆਰਾਂ, ਬਾਰਾਂ, ਤੇਰਾਂ ਤਰੀਕ ਨੂੰ ਜੋ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਹੋਏ ਸੀ, ਉਹ ਬੁਰੇ ਤਰੀਕੇ ਨਾਲ ਫੇਲ ਹੋ ਚੁੱਕੇ ਨੇ, ਕਿਉਂਕਿ ਇੱਕ ਕੋਈ ਸਿਸਟਮ ਜਿਹੜਾ ਬਣਦਾ ਹੈ ਉਹ ਉਸ ਦੀ ਪ੍ਰੈਡਿਕਸ਼ਨ ਕੀਤੀ ਜਾਂਦੀ ਹੈ ਕਿ ਕਿੰਨਾ ਸਿਸਟਮ ਐਕਟੀਵੇਟ ਹੋਵੇਗਾ, ਕੀ ਮੀਂਹ ਦੇ ਅਸਾਰ ਹੋਣਗੇ। ਪਰ ਜਿਸ ਹਿਸਾਬ ਦੇ ਅਸਾਰ ਦੱਸੇ ਗਏ ਸੀ ਉਸ ਤੋਂ ਦਸ ਜਾਂ ਵੀਹ ਪਰਸੈਂਟ ਵੀ ਆਪਾਂ ਕਹਿ ਸਕਦੇ ਹਾਂ ਮੀਂਹ ਦੀ ਪੰਜਾਬ ਦੇ ਵਿੱਚ ਕਿਰਿਆ ਨਹੀਂ ਹੋਈ। ਪਰ ਹੁਣ ਉਮੀਦ ਕਰਦੇ ਹਾਂ ਕਿ ਜਿਹੜੇ ਨਵੇਂ ਸਿਸਟਮ ਬਣਦੇ ਹੋਏ ਦਿਖਾਈ ਦੇਣੇ, ਅਗਰ ਇਹ ਪੰਜਾਬ ਵੱਲ ਕੂਚ ਕਰਦੇ ਨੇ ਤਾਂ ਆਉਂਦੇ ਦੋ ਤਿੰਨ ਦਿਨਾਂ ਵਿੱਚ ਮੁੜ ਤੋਂ ਪੰਜਾਬ ਦੇ ਵਿੱਚ ਗਰਮੀ ਤੋਂ ਰਾਹਤ ਮਿਲਦੀ ਦਿਖਾਈ ਦੇ ਸਕਦੀ ਹੈ। ਬਾਕੀ ਰਾਤ ਦੀ ਗੱਲ ਕਰੀਏ, ਮੌਸਮ ਖੁਸ਼ਕ ਤੇ ਸਾਫ਼ ਹੈ, ਸਵੇਰ ਤੱਕ ਕਿਸੇ ਦੀ ਵੀ ਕਾਰਵਾਈ ਹੁੰਦੀ ਦਿਖਾਈ ਨਹੀਂ ਦੇ ਰਹੀ। ਬਾਕੀ ਕੱਲ੍ਹ ਅਤੇ ਜੋ ਵੀ ਨਵੇਂ ਅਪਡੇਟ ਨੇ ਉਹਦੇ ਬਾਰੇ ਜਾਣਕਾਰੀ ਤੁਹਾਨੂੰ ਸਵੇਰ ਵੇਲੇ ਮਿਲ ਜਾਵੇਗੀ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਕੇ ਸਾਡਾ ਹੌਸਲਾ ਜ਼ਰੂਰ ਬਣਾ ਵਧਾਇਓ ਜੀ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਵੀਡੀਓ ਦੇਖਣ ਲਈ ਸਾਡੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।